ਅੱਜ ਸੱਤ ਮਈ ਮੰਗਲਵਾਰ ਨੂੰ ਭਾਰਤ ਦੇ ਅੰਦਰ ਤੀਸਰੇ ਚਰਨ ਦੀ ਜਿਹੜੀ ਆ VOTING ਹੋਣ ਜਾ ਰਹੀ ਆ। ਬਹੁਤ ਜ਼ਿਆਦਾ ਅਹਿਮ ਹੈ ਜੀ ਇਹ, ਇਸ ਕਰਕੇ ਕਿਉਂਕਿ ਪਹਿਲੀ ਦੋ ਗੇੜਾਂ ਦੇ ਵਿੱਚ ਜਿਹੜਾ VOTING percent ਘਟ ਰਿਹਾ, ਉਹਦੇ ਚੱਲਦਿਆਂ ਖਾਸ ਕਰਕੇ ਜਿਹੜੀ ਸੱਤਾਧਾਰੀ ਧਿਰ ਆ ਉਹਨੂੰ ਕਾਫੀ ਕਹਿ ਲਓ ਕਿ ਉਹ ਮੁਸ਼ਕਲਾਂ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਆ। ਈਵਨ ਦੋ ਕਿ ਦਾਅਵਾ ਤਾਂ ਉਹਨਾਂ ਦਾ ਇਹ ਆ ਕਿ ਉਹਨਾਂ ਦੇ ਵੋਟਰਸ ਨੇ ਤਾਂ ਆਪਣੀਆਂ ਵੋਟਾਂ ਪਾਤੀਆਂ ਸੀ, ਇਹ ਤਾਂ ਆਪੋਜੀਸ਼ਨ ਦੇ ਲੋਕ ਨੇ ਜਿਹੜੇ ਨਹੀਂ ਜਾ ਰਹੇ ਉੱਥੇ ਵੋਟ ਪਾਉਣ ਗਰਮੀ ਦੇ ਚੱਲਦਿਆਂ ਜਾਂ ਹੋਰ ਜਿੰਨੀਆਂ ਵੀ ਵਜ੍ਹਾ ਹੋ ਸਕਦੀਆਂ, ਪਰ ਮੰਨਿਆ ਜਾ ਰਿਹਾ ਕਿ BJP ਜਾਂ ਸੱਤਾਧਾਰੀ ਧਿਰ ਵੀ ਮੁਸ਼ਕਲ ਦੇ ਵਿੱਚ ਹੋ ਸਕਦੀ ਹੈ। ਤੇ ਉਹਦਾ ਇੱਕ ਵੱਡਾ ਫਿਰ ਅਸੀਂ ਇਹ ਦੇਖਿਆ ਕਿ ਜਦੋਂ ਪ੍ਰਧਾਨ ਮੰਤਰੀ ਦਾ ਜਿਹੜਾ ਬਿਆਨ ਆ ਉਹਦੇ ਵਿੱਚ ਤਲਖੀ ਆਉਂਦੀ ਆ, ਸੋ ਉਹਦੇ ਵਿੱਚ ਤਲਖੀ ਆਉਣ ਤੋਂ ਬਾਅਦ ਲੋਕਾਂ ਦਾ ਇਹ ਮੰਨਣਾ ਕਿ ਇਹਦੀ ਇੱਕ ਵਜ੍ਹਾ ਇਹ ਸੀ ਕਿ ਜਿਹੜਾ VOTING percent ਘਟ ਰਿਹਾ, ਕਿਉਂਕਿ ਜ਼ਿਆਦਾ ਵਾਰ ਆਪਾਂ ਤੁਹਾਡੇ ਨਾਲ ਪਿਛਲੀ ਵਾਰ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਦੋਂ ਪੰਜ ਵਾਰ ਜਿਹੜਾ VOTING percent ਹੇਠਾਂ ਨੂੰ ਆਇਆ, ਉਹਨਾਂ ਪੰਜਾਂ ਦੇ ਵਿੱਚੋਂ ਚਾਰ ਵਾਰ ਜਿਹੜੀ ਸਰਕਾਰ ਬਦਲੀ ਆ। ਸੋ ਇਸ ਵਾਰ ਕਹਾਣੀ ਕਿੱਧਰ ਨੂੰ ਜਾਂਦੀ ਆ ਇਹ ਕਾਫੀ ਦੇਖਣ ਵਾਲਾ ਰਹੇਗਾ। ਅੱਜ ਦੇਸ਼ ਦੀਆਂ ਇੰਡੀਆ ਦੇ ਵਿੱਚ ਚੁਰਾਨਵੇਂ ਸੀਟਾਂ ਦੇ ਉੱਤੇ ਜੀ ਜਿਹੜੀ ਆ VOTING ਹੋਣ ਜਾ ਰਹੀ ਆ ਤੇ ਇਸ ਚਰਨ ਦੇ ਵਿੱਚ ਬਾਰਾਂ ਸਟੇਟਸ ਦੇ ਵਿੱਚ VOTING ਹੋਣੀ ਆ। ਗੁਜਰਾਤ ਦੀਆਂ ਸਾਰਿਆਂ ਦੀਆਂ ਸਾਰੀਆਂ ਜਿਹੜੀਆਂ ਛੱਬੀ ਸੀਟਾਂ ਆ ਉਹਨਾਂ ਤੇ VOTING ਹੋ ਜਾਣੀ ਆ ਤੇ ਇਹਦੇ ਨਾਲ ਨਾਲ ਗੋਆ ਦੀਆਂ ਜਿਹੜੀਆਂ ਦੋਨੇ ਸੀਟਾਂ ਆ ਉਹਨਾਂ ਤੇ ਵੀ VOTING ਹੋ ਜਾਣੀ ਆ। ਇਹ ਆਪੋਜੀਸ਼ਨ ਦੇ ਲਈ ਵੀ ਖਾਸ ਕਰਕੇ india alliance ਦੇ ਵੀ ਕਾਫੀ ਅਹਿਮ ਆ, ਕਿਉਂਕਿ ਗੁਜਰਾਤ ਦੇ ਵਿੱਚ ਵੀ ਗੁਜਰਾਤ ਦੀ ਜਿਹੜੀ ਵਿਧਾਨ ਸਭਾ ਇਲੈਕਸ਼ਨ ਸੀਗੀ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਦਰਸ਼ਨ ਚੰਗਾ ਰਿਹਾ, ਜੇ ਮੈਂ ਗਲਤ ਨਹੀਂ ਤਾਂ ਪੰਜ ਸੀਟਾਂ ਇਹਨਾਂ ਨੇ ਜਿੱਤੀਆਂ ਸੀਗੀਆਂ ਤੇ ਹੁਣ ਇਹ ਅਲਾਈਅੰਸ ਦੇ ਵਿੱਚ ਨੇ congress ਦੇ ਨਾਲ। ਉਧਰ ਗੋਆ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਪ੍ਰੈਜ਼ੈਂਸ ਹੈਗੀ ਆ। ਸੋ ਇਹ ਜਿਹੜਾ ਕਿਸ ਤਰੀਕੇ ਨਾਲ ਦੋਹੇ ਦੋਵੇਂ ਪਾਰਟੀਆਂ ਦਾ ਉੱਥੇ ਕੇਡਰ ਕਿਵੇਂ ਇਹਨਾਂ ਨੇ ਕੰਮ ਕੀਤਾ ਜਾਂ ਕਿਵੇਂ ਅੱਜ ਦੇ ਦਿਨ ਇਹ ਕੰਮ ਕਰਨਗੇ, ਇਹ ਵੀ ਕਾਫੀ ਕਾਫੀ ਅਹਿਮ ਰਹਿਣ ਵਾਲਾ। ਸੋ ਇਸ ਜਿਹੜਾ ਇਲੈਕਸ਼ਨਾਂ ਦੇ ਨਾਲ ਜੁੜਿਆਂ ਦੇ ਵਿਸ਼ਿਆਂ ਦੇ ਉੱਤੇ ਆਪਾਂ ਲਗਾਤਾਰ ਹੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਤੇ ਅੱਜ ਇੱਕ ਕੇਜਰੀਵਾਲ ਸਾਹਿਬ ਨੂੰ ਲੈ ਕੇ ਇੱਕ ਖਬਰ ਸਾਹਮਣੇ ਆਈ ਆ, ਉਹਦੇ ਤੇ ਆਪਾਂ ਗੱਲ ਕਰਨੀ ਆ। ਚਰਨਜੀਤ ਚੰਨੀ ਸਾਹਿਬ ਨੇ ਜਿਹੜਾ ਇੱਕ ਵਾਰ ਫਿਰ ਕਹਿ ਲਓ ਕਿ ਇੱਕ ਐਸਾ ਬਿਆਨ ਦਿੱਤਾ ਜਿਹਨੇ ਚਰਚਾ ਛੇੜੀ ਆ ਤੇ ਇਹਦੇ ਤੇ ਵੀ ਗੱਲ ਥੋੜੀ ਜਿਹੀ ਆਪਾਂ ਕਰਦੇ ਆ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਹਰ ਰੋਜ਼ ਕੋਸ਼ਿਸ਼ ਕਰਿਆ ਕਰੋ ਜੇਕਰ ਤੁਸੀਂ ਜਿਹੜਾ ਭਾਰਤ ਦੇ ਨਾਲ ਸੰਬੰਧਿਤ ਜਾਂ ਦੁਨੀਆ ਦੇ ਨਾਲ ਸੰਬੰਧਿਤ ਖਬਰਾਂ ਮਾਂ ਬੋਲੀ ਪੰਜਾਬੀ ਦੇ ਵਿੱਚ ਸੁਣਨ ਦੇ ਚਾਹਵਾਨ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, YouTube ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ, TikTok ਤੇ ਵੀ ਜ਼ਰੂਰ ਫੋਲੋ ਕਰਿਓ, ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਨਾਲ ਜੁੜੀਦਾ, ਹਰ ਰੋਜ਼ ਜਿਹੜੀਆਂ ਵੀ ਖਬਰਾਂ ਹੁੰਦੀਆਂ ਉਹ ਤੁਹਾਡੇ ਤੱਕ ਪਹੁੰਚਾਈ ਦੀਆਂ ਤੇ ਆਪਣਾ ਜਿਹੜਾ ਤਜਜ਼ੀਆ ਹੁੰਦਾ ਉਹ ਵੀ ਜਿਹੜਾ ਤੁਹਾਡੇ ਸਾਹਮਣੇ ਪੇਸ਼ ਕਰੀਦਾ। ਬਾਕੀ ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਜ਼ਰੀਏ ਸਾਡੇ ਤੱਕ ਪਹੁੰਚਾ ਸਕਦੇ ਹੋ। ਜਿਹੜਾ ਕਿਸੇ ਵੀ ਚੀਜ਼ ਦੇ ਬਾਰੇ ਤੁਹਾਡੀ ਪ੍ਰਤੀਕਿਰਿਆ ਕੀ ਆ ਉਹ ਤੁਸੀਂ ਜ਼ਰੂਰ ਦਿਆ ਕਰੋ। ਸੋ ਜੇਕਰ ਆਪਾਂ ਆਈਏ ਤਾਂ ਜਿਹੜੀ ਕੇਜਰੀਵਾਲ ਦੇ ਨਾਲ ਸੰਬੰਧਿਤ ਇੱਕ ਖਬਰ ਸਾਹਮਣੇ ਆਈ ਆ ਜੀ, ਇਹ ਮੈਂ ਹੁਣੇ ਹੀ ਦੇਖਿਆ ਜੀ, ਇਹ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਇਹ ਖਬਰ ਜਿਹੜੀ ਆ ਰਹੀ ਹੈ।
ਬੀਬੀਸੀ ਪੰਜਾਬੀ ਦੀ ਜਿਹੜੀ ਇੱਕ ਰਿਪੋਰਟ ਆ, ਉਹਨੇ ਦੱਸਿਆ ਕਿ ਜਿਹੜੇ ਗਵਰਨਰ ਸਾਹਿਬ ਨੇ ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਆ ਐਨਆਈਏ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਇੱਕ ਚਿੱਠੀ ਨੂੰ ਬੁਨਿਆਦ ਬਣਾਇਆ। ਇਹ ਬੀਬੀਸੀ ਪੰਜਾਬੀ ਜਿਹੜਾ ਰਿਪੋਰਟ ਕਰ ਰਿਹਾ ਕਿ ਜਿਹੜੇ ਗਵਰਨਰ ਸਾਹਿਬ ਦੀ ਚਿੱਠੀ ਦੇ ਮੁਤਾਬਕ ਇੱਕ ਸ਼ਿਕਾਇਤਕਰਤਾ ਨੇ ਜਿਨ੍ਹਾਂ ਨੇ ਇੱਕ ਵੀਡੀਓ ਦਾ ਹਵਾਲਾ ਦਿੱਤਾ, ਜਿਸ ਦੇ ਵਿੱਚ ਕਥਿਤ ਤੌਰ ਤੇ ਸਿੱਖ ਫ਼ਾਰ ਜਸਟਿਸ ਦੇ ਜਿਹੜੇ ਆਗੂ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੂੰ ਵੀ ਦੇਖਿਆ ਜਾ ਸਕਦਾ। ਤੁਹਾਨੂੰ ਪਤਾ ਕਿ ਸਿੱਖ ਫ਼ਾਰ ਜਸਟਿਸ ਆ ਜਿਹੜਾ, ਉਹਨਾਂ ਦੇ ਉੱਤੇ ਪਾਬੰਦੀ ਲੱਗ ਚੁੱਕੀ ਹੈ ਇੰਡੀਆ ਦੇ ਵਿੱਚ। ਤੇ ਸੋ ਇਸ ਵੀਡੀਓ ਦੇ ਵਿੱਚ ਦੱਸਦੇ ਆ ਕਿ ਪੰਨੂ ਸਾਹਿਬ ਨੇ ਇਲਜ਼ਾਮ ਲਗਾਇਆ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਨੇ ਸਾਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਵੀਹ ਸੌ ਬਾਈ ਦੇ ਦਰਮਿਆਨ ਇੱਕ ਪੁਆਇੰਟ ਸੱਠ ਕਰੋੜ ਡਾਲਰ ਜਿਹੜੇ ਆ ਉਹ ਖਾਲਿਸਤਾਨ ਹਮਾਇਤੀਆਂ ਦੇ ਕੋਲੋਂ ਫੰਡ ਵਜੋਂ ਲਏ ਨੇ। ਇਸ ਚਿੱਠੀ ਦੇ ਵਿੱਚ ਅੱਗੇ ਇਹ ਵੀ ਜ਼ਿਕਰ ਆ ਕਿ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਕੇਜਰੀਵਾਲ ਤੇ ਖਾਲਿਸਤਾਨ ਹਮਾਇਤੀ ਸਿੱਖਾਂ ਵਿਚਾਲੇ ਨਿਊਯਾਰਕ ਦੇ ਗੁਰਦੁਆਰਾ ਰਿਚਮੰਡ ਹਿਲਸ ਵਿਖੇ ਗੁਪਤ ਮੀਟਿੰਗ ਹੋਈ ਸੀ। ਇਸ ਮੀਟਿੰਗ ਦੇ ਦੌਰਾਨ ਕੇਜਰੀਵਾਲ ਸਾਹਿਬ ਨੇ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਨੂੰ ਖਾਲਿਸਤਾਨ ਹਮਾਇਤੀਆਂ ਵੱਲੋਂ ਆਰਥਿਕ ਮਦਦ ਦੇ ਬਦਲੇ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਵਾਅਦਾ ਕੀਤਾ ਸੀਗਾ। ਚਿੱਠੀ ਮੁਤਾਬਕ ਡਾਕਟਰ ਮਨੀਸ਼ ਕੁਮਾਰ ਰਾਏ ਜਾਦਾ ਨੇ ਆਪਣੇ ਐਕਸ ਪਲੇਟਫਾਰਮ ਦੇ ਉੱਤੇ ਅਰਵਿੰਦ ਕੇਜਰੀਵਾਲ ਅਤੇ ਸਿੱਖ ਆਗੂਆਂ ਵਿਚਾਲੇ ਅਮਰੀਕਾ ਦੇ ਰਿਚਮੰਡ ਹਿੱਲ ਗੁਰਦੁਆਰਾ ਵਿਖੇ ਹੋਈ ਮੀਟਿੰਗ ਦੀ ਤਸਵੀਰ ਵੀ ਪੋਸਟ ਕੀਤੀ ਆ। ਤੇ ਇਹ ਜਿਹੜੇ ਆ ਆਪਣੇ ਹੈਗੇ ਨੇ ਡਾਕਟਰ ਮਨੀਸ਼ ਕੁਮਾਰ ਰਾਏ ਜਾਦਾ, ਇਹ ਇਹਨਾਂ ਦੇ ਆਗੂ ਆਮ ਆਦਮੀ ਪਾਰਟੀ ਨਾਲ ਦੱਸਦੇ ਆ ਕਿ ਪਹਿਲਾਂ ਇਹ ਜੁੜੇ ਰਹੇ ਨੇ। ਤੇ ਇਹ ਜੀ ਜਿਹੜਾ ਇਹਦੇ ਵਿੱਚ ਚਿੱਠੀ ਦੇ ਵਿੱਚ ਅੱਗੇ ਵੀ ਲਿਖਿਆ ਗਿਆ ਕਿ ਸ਼ਿਕਾਇਤਕਰਤਾ ਦੇ ਵੱਲੋਂ ਮਿਲੀ ਚਿੱਠੀ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੂੰ ਚਿੱਠੀ ਲਿਖ ਕੇ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਅਪੀਲ ਵੀ ਕੀਤੀ ਸੀ। ਸੋ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਕਿ ਇਹ ਕੇਜਰੀਵਾਲ ਸਾਹਿਬ ਦੇ ਖਿਲਾਫ ਇਹ ਸਾਜ਼ਿਸ਼ ਹੈ। ਖਬਰ ਏਜੰਸੀ ਏ ਐਨ ਆਈ ਦੇ ਮੁਤਾਬਕ ਦਿੱਲੀ ਦੇ ਮੰਤਰੀ ਸੌਰਵ ਭਾਰਦਵਾਜ ਨੇ ਕਿਹਾ ਕਿ ਐਲ ਜੀ ਭਾਜਪਾ ਦੇ ਏਜੰਟ ਨੇ, ਇਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਵੱਡੀ ਸਾਜ਼ਿਸ਼ ਹੈ, ਭਾਜਪਾ ਦੇ ਇਸ਼ਾਰੇ ਉੱਤੇ ਕੀਤਾ ਗਿਆ ਹੈ। ਭਾਜਪਾ ਦਿੱਲੀ ਦੇ ਵਿੱਚ ਸਾਰੀਆਂ ਸੱਤਾਂ ਸੀਟਾਂ ਉੱਤੇ ਹਾਰ ਰਹੀ ਹੈ। ਭਾਜਪਾ ਨੇ ਇਹ ਸਾਜ਼ਿਸ਼ ਪੰਜਾਬ ਵਿਧਾਨ ਸਭਾ ਤੋਂ ਪਹਿਲਾਂ ਵੀ ਰਚੀ ਸੀ। ਦਵਿੰਦਰਪਾਲ ਭੁੱਲਰ ਦੀ ਆਬਵੀਅਸਲੀ ਤੁਹਾਨੂੰ ਪਤਾ ਕਿ ਰਿਹਾਈ ਨੂੰ ਲੈ ਕੇ ਲਗਾਤਾਰ ਗੱਲ ਹੁੰਦੀ ਰਹੀ ਹੈ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਲਗਾਤਾਰ ਉਹਨਾਂ ਦੀ ਰਿਹਾਈ ਨੂੰ ਲੈ ਕੇ ਗੱਲ ਹੋਈ ਹੈ। ਇਹਦੇ ਵਿੱਚ ਅਹਿਮ ਗੱਲ ਇਹ ਵੀ ਹੈ ਕਿ ਜਦੋਂ ਇਹਨਾਂ ਨੇ ਜਦੋਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਾਢੇ ਪੰਜ ਸੌਵਾਂ ਜਿਹੜਾ ਉਹਨਾਂ ਦਾ ਪ੍ਰਕਾਸ਼ ਪੁਰਬ ਸੀਗਾ, ਉਦੋਂ ਜਿਹੜਾ ਇਹਨਾਂ ਨੇ ਆਪਣੇ ਪ੍ਰਧਾਨ ਮੰਤਰੀ ਮੋਦੀ ਨੇ ਵੀ ਇਹ ਗੱਲ ਕਹੀ ਸੀਗੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਵੀਹ ਸੌ ਉੱਨੀ ਦੇ ਵਿੱਚ ਕਿ ਗੁਰੂ ਨਾਨਕ ਸਾਹਿਬ ਦੇ ਜਦੋਂ ਪੰਜ ਸੌ ਪੰਜਾਹਵੇਂ ਗੁਰਪੁਰਬ ਮੌਕੇ ਤੇ ਅੱਠ ਸਿੱਖ ਕੈਦੀ ਰਿਹਾ ਕਰਨ ਦੇ ਹੁਕਮ ਦਿੱਤੇ ਸਨ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵੀ ਉਹਨਾਂ ਅੱਠਾਂ ਦੇ ਵਿੱਚੋਂ ਇੱਕ ਨੇ। ਸੋ ਇਹ ਜਿਹੜਾ ਤੁਹਾਨੂੰ ਪਤਾ ਕਿ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਪਰ ਹਜੇ ਵੀ ਕੇਂਦਰ ਸਰਕਾਰ ਦੇ ਵੱਲੋਂ ਇਹਦੇ ਤੇ ਕੁਝ ਹੋਇਆ ਨਹੀਂ ਹੈਗਾ। ਭੁੱਲਰ ਸਾਹਿਬ ਕਈ ਵਾਰ ਪਰੋਲ ਤੇ ਰਿਹਾ ਜ਼ਰੂਰ ਹੋਏ ਨੇ। ਸੋ ਹੁਣ ਪਿਛਲੇ ਕੁਝ ਸਾਲਾਂ ਤੋਂ ਉਹ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਨੇ। ਸੋ ਇਹਨੂੰ ਲੈ ਕੇ ਤਾਂ ਲਗਾਤਾਰ ਗੱਲ ਹੁੰਦੀ ਰਹੀ ਹੈ, ਪਰ ਹੁਣ ਇਹਨੂੰ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਜੋੜਿਆ ਜਾ ਰਿਹਾ। ਤੁਹਾਨੂੰ ਯਾਦ ਹੋਣਾ ਜਿਵੇਂ ਸੌਰਵ ਭਾਰਦਵਾਜ ਨੇ ਕਿਹਾ ਕਿ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਗੱਲ ਉੱਠੀ ਸੀਗੀ, ਉਦੋਂ ਡਾਕਟਰ ਕੁਮਾਰ ਵਿਸ਼ਵਾਸ ਜਿਹੜੇ ਨੇ ਉਹਨਾਂ ਨੇ ਇਸ ਤਰੀਕੇ ਦੀ ਇੱਕ ਗੱਲ ਕੀਤੀ ਸੀਗੀ ਕਿ ਮੇਰੇ ਸਾਹਮਣੇ, ਡਾਕਟਰ ਕੁਮਾਰ ਵਿਸ਼ਵਾਸ ਦਾ ਇਹ ਕਹਿਣਾ ਸੀਗਾ ਕਿ ਮੇਰੇ ਸਾਹਮਣੇ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਇਹ ਤਾਂ ਚਰਮਪੰਥੀ ਨੇ, ਤਾਂ ਐਕਸਟ੍ਰੀਮਿਸਟ ਐਕਸਟ੍ਰੀਮਿਸਟ ਨੇ ਜਿਹੜੇ ਜਿਨ੍ਹਾਂ ਤੋਂ ਤੁਸੀਂ ਫੰਡਿੰਗ ਲੈ ਰਹੇ ਹੋ ਜਾਂ ਜਿਨ੍ਹਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਹੈ। ਇਹਨਾਂ ਨੇ ਕਿਹਾ ਕਿ ਉਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿਹਾ ਸੀ ਤੇ ਤਾਂ ਕੇਜਰੀਵਾਲ ਸਾਹਿਬ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਜਾਂ ਤਾਂ ਮੈਂ ਜਿਹੜਾ ਮੁੱਖ ਮੰਤਰੀ ਬਣੂਗਾ ਜਾਂ ਆਜ਼ਾਦ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਇਹ ਉਹਨਾਂ ਨੇ ਕਲੇਮ ਕੀਤਾ ਸੀ ਡਾਕਟਰ ਕੁਮਾਰ ਵਿਸ਼ਵਾਸ ਨੇ, ਜਿਹਨੂੰ ਕਿ ਆਬਵੀਅਸਲੀ ਆਮ ਆਦਮੀ ਪਾਰਟੀ ਨੇ ਇਹਨੂੰ ਨਕਾਰਿਆ ਸੀ। ਤੁਹਾਨੂੰ ਪਤਾ ਕਿ ਕੁਮਾਰ ਵਿਸ਼ਵਾਸ ਤੇ ਆਮ ਆਦਮੀ ਪਾਰਟੀ ਦੀਆਂ ਰਾਹਾਂ ਜਿਹੜੀਆਂ ਜੁਦਾ ਹੋ ਚੁੱਕੀਆਂ ਨੇ ਲੰਬੇ ਸਮੇਂ ਤੋਂ। ਕੁਮਾਰ ਵਿਸ਼ਵਾਸ ਜਿਹੜੇ ਆ ਉਹ ਕੇਜਰੀਵਾਲ ਸਾਹਿਬ ਦੇ ਉੱਤੇ ਤਨਕੀਦ ਵੀ ਕਰਦੇ ਆਏ ਨੇ। ਸੋ ਇਹ ਹੁਣ ਇੱਕ ਵਾਰ ਫਿਰ ਮਸਲਾ ਬਣਦਾ ਜਾ ਰਿਹਾ, ਇਹਨੂੰ ਕੇਜਰੀਵਾਲ ਸਾਹਿਬ ਜਾਂ ਆਮ ਆਦਮੀ ਪਾਰਟੀ ਇਹਨੂੰ ਕਿਵੇਂ ਡੀਲ ਕਰਦੀ ਹੈ, ਕਿਉਂਕਿ ਇਸ ਵਾਰ ਅਹਿਮ ਜ਼ਿਆਦਾ ਇਸ ਕਰਕੇ ਹੋ ਜਾਂਦਾ। ਪੰਜਾਬ ਦੇ ਵਿੱਚ ਤਾਂ ਦੋਨੇ ਚੀਜ਼ਾਂ ਨੇ। ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਬਹੁਤ ਸਾਰੇ ਲੋਕ ਇਸ ਧਾਰਾ ਦੇ ਹੈ ਵੀ ਨੇ, ਉਹ ਉਹ ਜਿਹੜਾ ਇਸ ਜਿਹੜਾ ਖਾਲਿਸਤਾਨ ਨੂੰ ਸਪੋਰਟ ਵੀ ਕਰਦੇ ਨੇ, ਪਰ ਕਿਉਂਕਿ ਇਸ ਬਾਰੇ ਲੋਕ ਸਭਾ ਚੋਣਾਂ ਨੇ, ਇਹਦਾ ਅਸਰ ਬਾਕੀ ਇੰਡੀਆ ਦੇ ਵਿੱਚ ਕੀ ਪਵੇਗਾ। ਤੇ ਦੂਸਰਾ ਇਹ ਕੇਜਰੀਵਾਲ ਸਾਹਿਬ ਜਾਂ ਆਮ ਆਦਮੀ ਪਾਰਟੀ ਇਕੱਲੇ ਨਹੀਂ ਨੇ, ਇਸ ਵਾਰ india alliance ਦੇ ਵਿੱਚ ਨੇ ਉਹ ਤੇ congress ਵੀ ਉਹਨਾਂ ਦੇ ਨਾਲ ਆ। ਸੋ ਇਹਦਾ ਅਸਰ ਕਾਫੀ ਜ਼ਿਆਦਾ ਅਹਿਮ ਰਹੇਗਾ, ਦੇਖਣਾ ਕਿ ਇਹਦਾ ਅਸਰ ਕੀ ਹੁੰਦਾ। ਤੇ ਇਸੇ ਜਿਹੜਾ ਆਪਣੇ ਆਮ ਆਦਮੀ ਪਾਰਟੀ ਵੱਲੋਂ ਤਾਂ ਹੀ ਕਿਹਾ ਜਾ ਰਿਹਾ ਕਿ ਭਾਜਪਾ ਦੇ ਵੱਲੋਂ ਜਾਂ ਜਿਹੜਾ ਵੀ ਉਹਨਾਂ ਦੇ ਵੱਲੋਂ ਇਹ ਸਾਜ਼ਿਸ਼ ਕੀਤੀ ਜਾ ਰਹੀ ਹੈ ਕੇਜਰੀਵਾਲ ਦੇ ਖਿਲਾਫ। ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸਾਹਿਬ ਕਾਫੀ ਫੇਮਸ ਰਹੇ ਨੇ ਆਪਣੇ ਬਿਆਨਾਂ ਦੇ ਕਰਕੇ। ਉਹ ਤੁਹਾਨੂੰ ਯਾਦ ਹੋਣਾ ਜਦੋਂ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਕਾਫਲਾ ਰੁਕਿਆ ਸੀਗਾ, ਜਦੋਂ ਫਾਰਮ ਪ੍ਰੋਟੈਸਟ ਚੱਲ ਰਿਹਾ ਸੀਗਾ, ਤੇ ਉਹਨਾਂ ਦਿਨਾਂ ਦੇ ਵਿੱਚ ਚੰਨੀ ਸਾਹਿਬ ਜਦੋਂ ਨਵੇਂ-ਨਵੇਂ ਮੁੱਖ ਮੰਤਰੀ ਬਣੇ ਸੀਗੇ, ਇਹਨਾਂ ਦੀ ਕਾਫੀ ਤਾਰੀਫ ਵੀ ਹੋਈ ਸੀ ਕਿ ਐਕਚੁਅਲੀ ਪੰਜਾਬੀ ਚਾਹੁੰਦੇ ਨੇ ਕਿ ਸਾਡਾ ਜਿਹੜਾ ਕੋਈ ਵੀ ਆਗੂ ਹੈ ਉਹ ਖੁੱਲ੍ਹ ਕੇ ਕਿਸੇ ਵਿਸ਼ੇ ਤੇ ਬੋਲ ਸਕੇ, ਜਾਂ ਜਦੋਂ ਕਿਸੇ ਦਿੱਲੀ ਦੇ ਲੀਡਰ ਨੂੰ ਜਵਾਬ ਦੇਣਾ ਹੁੰਦਾ ਤਾਂ ਉਹ ਠੋਕ ਕੇ ਦੇ ਸਕੇ। ਤੇ ਉਦੋਂ ਜਦੋਂ ਦੱਸਦੇ ਆ ਕਿ ਇਹਨਾਂ ਨੇ ਮੋਦੀ ਸਾਹਿਬ ਨੇ ਜਦੋਂ ਮਨਪ੍ਰੀਤ ਬਾਦਲ ਨੂੰ ਇਹ ਗੱਲ ਕਹੀ ਸੀ ਕਿ ਇਹ ਜਿਹੜਾ ਜੀ ਬਈ ਆਪਣੇ ਆਪਣੇ ਮੁੱਖ ਮੰਤਰੀ ਨੂੰ ਇਹ ਮੇਰੀ ਗੱਲ ਪਹੁੰਚਾ ਦਿਓ ਕਿ ਮੈਂ ਆਪਣੀ ਜਾਨ ਬਚਾ ਕੇ ਆ ਗਿਆ, ਤਾਂ ਉਹਨਾਂ ਨੇ ਕਿਹਾ ਸੀ ਉਹ ਯਾਰ ਕਿਹੜੀ ਕਿਹੜੀ ਜਾਨ ਬਚਾ ਕੇ, ਤੇਰੇ ਲਾਗੇ ਕੋਈ ਨਾਅਰਾ ਨਹੀਂ ਵੱਜਾ, ਕੋਈ ਡਲਾ ਨਹੀਂ ਵੱਜਾ, ਤੇਰੇ ਤੋਂ ਤਾਂ ਲੋਕੀ ਬਹੁਤ ਦੂਰ ਸੀ, ਮੈਨੂੰ ਇਹ ਕਿਹੜੀ ਜਾਨ ਬਚਾਈ ਹੈ ਤੁਸੀਂ। ਉਦੋਂ ਕਾਫੀ ਇਹ ਜਿਵੇਂ ਤੁਹਾਨੂੰ ਕਿਹਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਕਾਫੀ ਇਸ ਗੱਲ ਲਈ ਪ੍ਰਸ਼ੰਸਾ ਵੀ ਹੋਈ ਸੀ ਕਿ ਐਕਚੁਅਲੀ ਇਹਨਾਂ ਦੀ ਗੱਲ ਸਹੀ ਸੀ ਕਿ ਇਹਨਾਂ ਨੇ ਕਾਫੀ ਜਿਹੜਾ ਜਿਹੜਾ ਤਗੜਾ ਸਟੈਂਡ ਲਿਆ ਸੀ ਪੰਜਾਬ ਦੇ ਪੱਖ ਦੇ ਵਿੱਚ, ਕਿਉਂਕਿ ਉਸ ਸਮੇਂ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਖਿਲਾਫ ਤੇ ਖਾਸ ਕਰਕੇ ਸਿੱਖਾਂ ਦੇ ਖਿਲਾਫ ਬਹੁਤ ਜ਼ਿਆਦਾ ਇੱਕ ਜ਼ਹਿਰ ਉਗਲੀ ਜਾ ਰਹੀ ਸੀ ਕਿ ਕਿਉਂਕਿ ਫਾਰਮ ਪ੍ਰੋਟੈਸਟ ਦੇ ਚੱਲਦਿਆਂ ਕਿ ਜਿਹੜੀ ਆ ਮੋਦੀ ਸਾਹਿਬ ਦੀ ਲਗਾਤਾਰ ਵਿਰੋਧਤਾ ਹੋ ਰਹੀ ਸੀ ਤੇ ਇਹਨੂੰ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਸੋ ਹੁਣ ਜਿਹੜਾ ਇੱਕ ਵਾਰ ਫਿਰ ਚੰਨੀ ਸਾਹਿਬ ਨੈਸ਼ਨਲ ਲੈਵਲ ਤੇ ਚਰਚਾ ਦੇ ਵਿੱਚ ਨੇ, ਤੇ ਹੁਣ ਕਿਉਂਕਿ ਉਹਨਾਂ ਨੇ ਬੀਤੇ ਦਿਨੀ ਇੱਕ ਬਿਆਨ ਦਿੱਤਾ ਜਿਹੜਾ ਪੁੰਛ ਦੇ ਵਿੱਚ ਇੱਕ ਮਿਲੀਟੈਂਟ ਅਟੈਕ ਹੋਇਆ, ਇੰਡੀਅਨ ਐਕਸਪ੍ਰੈਸ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਇੱਕ ਇੰਡੀਅਨ ਏਅਰ ਫੋਰਸ ਦੇ ਕੋਰਪੋਰਲ ਹੈਗੇ ਨੇ, ਉਹਨਾਂ ਦੀ ਜਾਨ ਗਈ ਹੈ, ਇਹਦੇ ਵਿੱਚ ਚਾਰ ਜਣੇ ਫੱਟੜ ਹੋਏ ਨੇ। ਪਹਿਲਾਂ ਇਹ ਜਿਹੜਾ ਅੱਜ ਦਾ ਇੰਡੀਅਨ ਸੌਰੀ ਕੱਲ੍ਹ ਦਾ ਜਿਹੜਾ ਇੰਡੀਅਨ ਐਕਸਪ੍ਰੈਸ ਪੇਪਰ ਸੀਗਾ ਉਹਦੇ ਵਿੱਚ ਇਹ ਰਿਪੋਰਟ ਹੋਇਆ ਸੀਗਾ ਕਿ ਇਹਨਾਂ ਨੇ ਕਿਹਾ ਚੰਨੀ ਸਾਹਿਬ ਨੇ ਕਿ ਇਹ ਇਹ ਸਟੰਟਬਾਜ਼ੀ ਹੋ ਰਹੀ ਹੈ ਜੀ, ਹਮਲੇ ਨਹੀਂ ਹੋ ਰਿਹਾ। ਪਿਛਲੀ ਵਾਰ ਵੀ ਜਿਹੜਾ ਪਿਛਲੀ ਵਾਰ ਵੀ ਜਦੋਂ ਵੋਟਾਂ ਆਉਂਦੀਆਂ ਨੇ ਐਸੇ ਸਟੰਟ ਖੇਡੇ ਜਾਂਦੇ ਨੇ। ਸੋ ਹੁਣ ਫਿਰ ਉਸ ਤੋਂ ਬਾਅਦ ਹੁਣ ਜਿਹੜਾ ਚੰਨੀ ਸਾਹਿਬ ਦਾ ਇੱਕ ਹੋਰ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਆ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਮੇਰੇ ਕਹਿਣ ਦਾ ਐਕਚੁਅਲੀ ਮਤਲਬ ਇਹ ਸੀ ਕਿ ਵੀ ਪਿਛਲੀ ਵਾਰ ਜਿਹੜਾ ਅਟੈਕ ਹੋਇਆ ਸੀਗਾ ਵੋਟਾਂ ਦੇ ਸਮੇਂ ਹੋਇਆ ਸੀ ਉਹ ਵੀ, ਤੇ ਉਹਦੀ BJP ਨੇ ਜਾਂਚ ਨਹੀਂ ਕਰਵਾਈ। ਤੇ ਫਿਰ ਆਬਵੀਅਸਲੀ ਇਹਦੇ ਵਿੱਚ ਗੱਲਾਂ ਬਾਤਾਂ ਆਉਂਦੀਆਂ ਨੇ, ਜਿਹੜਾ ਸਾਬਕਾ ਜੇ ਐਂਡ ਕੇ ਦੇ ਗਵਰਨਰ ਸੀਗੇ, ਸਾਬਕਾ ਮੇਘਾਲਿਆ ਦੇ ਜਿਹੜੇ ਗਵਰਨਰ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਜਿਸ ਤਰੀਕੇ ਦੀਆਂ ਉਹਨਾਂ ਨੇ ਗੱਲਾਂ ਕਹੀਆਂ ਉਸ ਸਮੇਂ ਜਦੋਂ ਇਹ ਬਾਲਾਕੋਟ ਸਟ੍ਰਾਈਕ ਹੋਈ ਆ ਜਾਂ ਜਿਹੜਾ ਇਹ ਚੌਦਾਂ ਫੈਬਰੂਅਰੀ ਨੂੰ ਜਿਹੜਾ ਆਪਣਾ ਅਟੈਕ ਹੋਇਆ ਸੀਗਾ ਇੱਕ ਜਵਾਨਾਂ ਦੀ ਬੱਸ ਦੇ ਉੱਤੇ, ਸੋ ਇਹਨੂੰ ਲੈ ਕੇ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ ਸਾਬਕਾ ਗਵਰਨਰ ਨੇ ਜੰਮੂ ਐਂਡ ਕਸ਼ਮੀਰ ਦੇ ਨੇ, ਉਹ ਉਹ ਬਹੁਤ ਅਹਿਮ ਨੇ। ਉਹਨਾਂ ਨੇ ਕਾਫੀ ਜ਼ਿਆਦਾ ਇਲਜ਼ਾਮ ਲਗਾਏ ਸੀ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਜਾਂ ਕਹਿ ਲਓ ਕਿ ਭਾਜਪਾ ਦੇ ਉੱਤੇ ਕਿ ਇਹਨਾਂ ਨੇ ਇਨਵੈਸਟੀਗੇਸ਼ਨ, ਇੱਕ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਹੁੰਦੀ ਇਨਵੈਸਟੀਗੇਸ਼ਨ, ਤਾਂ ਵੈਸੇ ਉਹਨਾਂ ਦੇ ਬਿਆਨ ਤੋਂ ਬਾਅਦ ਹੋਣੀ ਚਾਹੀਦੀ ਸੀਗੀ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਇਹਨਾਂ ਨੇ ਕਿਉਂ ਉਹਨਾਂ ਨੂੰ ਬੱਸ ਦੇ ਵਿੱਚ ਲੈ ਕੇ ਗਏ। ਬਹੁਤ ਅਹਿਮ ਗੱਲਾਂ ਸੀ। ਤੇ ਦਿਨੀ ਜਿਹੜਾ ਇੱਕ ਵੀਡੀਓ ਅਪਲੋਡ ਹੋਈ ਆ, ਇੱਕ ਪੌਡਕਾਸਟ ਅਪਲੋਡ ਹੋਇਆ, ਕਾਫੀ ਜ਼ਿਆਦਾ ਮਸ਼ਹੂਰ ਨੇ beer biceps Ranveer Allahbadia, B J P ਦੇ ਲੀਡਰਾਂ ਦੇ ਵੱਲੋਂ ਦੇ ਵੀ ਉਹਨਾਂ ਨੇ ਕਈਆਂ ਦੀਆਂ ਇੰਟਰਵਿਊਜ਼ ਕੀਤੀਆਂ, ਉਹਨਾਂ ਤੇ ਤਨਕੀਦ ਵੀ ਆਈ ਇਸ ਗੱਲ ਦੀ ਕਿ BJP ਦੇ ਇੱਕ ਪ੍ਰਚਾਰਕ ਵਜੋਂ ਜਾਂ ਕਹਿ ਲਓ ਕਿ ਉਹਨਾਂ ਦੇ ਲੋਕਾਂ ਨੂੰ ਜ਼ਿਆਦਾ ਜਿਹੜਾ ਆਪਣਾ ਪਲੇਟਫਾਰਮ ਦੇ ਰਹੇ ਨੇ। ਸੋ ਸੁਬਰਾਮਨੀਅਮ ਸਵਾਮੀ ਦੀ ਇੰਟਰਵਿਊ ਉਹਨਾਂ ਨੇ ਜਿਹੜੀ ਆ ਬੀਤੇ ਦਿਨੀ ਉਹ ਸਟ੍ਰੀਮ ਕੀਤੀ ਆ ਆਪਣੇ ਪਲੇਟਫਾਰਮ ਤੋਂ, ਤੇ ਉਹਦੇ ਵਿੱਚ ਸਵਾਮੀ ਸਾਹਿਬ ਨੇ ਬੜੀਆਂ ਸਖਤ ਗੱਲਾਂ ਕੀਤੀਆਂ ਖਾਸ ਕਰਕੇ ਪੀਐਮ ਮੋਦੀ ਦੇ ਖਿਲਾਫ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਚਾਈਨਾ ਨੇ ਸਾਡੀ ਬਹੁਤ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਸਾਡੇ ਫੌਜੀ ਇਸ ਗੱਲ ਤੋਂ ਖਫਾ ਨੇ, ਤੇ ਇਹ ਤਾਂ ਪ੍ਰਧਾਨ ਮੰਤਰੀ ਮੋਦੀ ਬਿਲਕੁਲ ਝੂਠ ਬੋਲ ਰਹੇ ਨੇ ਇਸ ਚੀਜ਼ ਨੂੰ ਲੈ ਕੇ ਕਿ ਸਾਡੀ ਜ਼ਮੀਨ ਦੇ ਉੱਤੇ ਕੋਈ ਵੀ ਨਹੀਂ ਆਇਆ। ਇਹ ਬਿਲਕੁਲ ਇਸ ਚੀਜ਼ ਦੇ ਉੱਤੇ ਜਿਹੜਾ ਇਹਨਾਂ ਤੋਂ ਗਲਤ ਬਿਆਨੀ ਕੀਤੀ ਜਾ ਰਹੀ ਆ। ਫਿਰ ਉਹਨਾਂ ਨੇ ਰਾਜਨਾਥ ਸਿੰਘ ਜਾਂ ਗਡਕਰੀ ਸਾਹਿਬ ਦਾ ਨਾਮ ਵੀ ਲਿਆ ਕਿ ਕੁਝ ਲੋਕ ਹੈਗੇ ਨੇ ਜਿਹੜੇ ਹਜੇ ਪਾਰਟੀ ਪਲੇਟਫਾਰਮ ਦੇ ਅੰਦਰ ਅੰਦਰ ਬੋਲਦੇ ਨੇ, ਉਹ ਜਿਹੜੇ ਸਖਤੀ ਨਾਲ ਵੀ ਕੱਲ ਨੂੰ ਸਟੈਂਡ ਲੈ ਸਕਦੇ ਨੇ। ਸੋ ਇਹ ਬੜਾ ਅਹਿਮ ਹੈ ਜੀ, ਇਹ ਵੈਸੇ ਇਸ ਤਰੀਕੇ ਦੀ ਇੰਟਰਵਿਊ ਆ ਜਾਣੀ ਤੇ ਇਹ ਇਹ ਉਹਨਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਤੋਂ ਇਹ ਸਮਝ ਆ ਗਿਆ ਕਿ ਇੰਟਰਵਿਊ ਜਿਹੜੀ ਆ ਇਹ ਪਹਿਲਾਂ ਦੀ ਰਿਕਾਰਡ ਹੋਈ ਹੋਈ ਆ, ਚੋਣਾਂ ਤੋਂ ਪਹਿਲਾਂ ਦੀ, ਚੋਣਾਂ ਸ਼ੁਰੂ ਹੋਣ ਤੋਂ ਪਹਿਲਾਂ ਦੀ ਰਿਕਾਰਡ ਆ। ਸੋ ਇੰਨਾ ਸਮਾਂ ਇਹ ਜਿਹੜੀ ਆ ਅਪਲੋਡ ਕਿਉਂ ਨਹੀਂ ਹੋਈ ਤੇ ਇਹਨਾਂ ਦਿਨਾਂ ਦੇ ਵਿੱਚ ਇਹ ਅਪਲੋਡ ਹੁੰਦੀ ਆ, ਤੇ ਇਹਦੇ ਪਿੱਛੇ ਕੀ ਗੱਲ ਆ ਕੀ, ਕਿਉਂਕਿ ਅੱਗੇ ਵੀ ਤੁਹਾਨੂੰ ਯਾਦ ਹੋਣਾ ਵੀ ਜਦੋਂ ਇਹ ਗੱਲਾਂ ਸਾਹਮਣੇ ਆਈਆਂ ਸੀਗੀਆਂ ਕਿ ਗੱਠਜੋੜ ਹਕੂਮਤ ਬਣ ਸਕਦੀ ਹੈ, ਕਿਉਂਕਿ ਜਿੰਨਾ ਚਿਰ ਫੈਬਰੂਅਰੀ ਚੌਦਾਂ ਵਾਲਾ ਹਮਲਾ ਤੋਂ ਪਹਿਲਾਂ ਜਾਂ ਬਾਲਾਕੋਟ ਸਟ੍ਰਾਈਕ ਤੋਂ ਪਹਿਲਾਂ ਜਿਹੜਾ ਉਹ ਤੋਂ ਬਾਅਦ ਸਥਿਤੀ ਬਿਲਕੁਲ ਚੇਂਜ ਹੋਈ ਸੀ। ਪਹਿਲਾਂ ਜਿਹੜਾ BJP ਦੀ ਸਥਿਤੀ ਕੋਈ ਜ਼ਿਆਦਾ ਚੰਗੀ ਨਹੀਂ ਸੀ, ਕਿਉਂਕਿ ਨੋਟਬੰਦੀ ਦੇ ਚੱਲਦਿਆਂ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਤਨਕੀਦ ਵੀ ਆ ਰਹੀ ਸੀਗੀ।
ਪਰ ਉਸ ਤੋਂ ਬਾਅਦ ਸਥਿਤੀਆਂ ਜਿਹੜੀਆਂ BJP ਦੇ ਹੱਕ ਦੇ ਵਿੱਚ ਬਹੁਤ ਬਿਹਤਰ ਹੋ ਗਈਆਂ। ਪਰ ਪਹਿਲਾਂ ਇਹ ਮੰਨਿਆ ਜਾ ਰਿਹਾ ਸੀਗਾ ਕਿ ਜੇਕਰ ਦੁਬਾਰਾ BJP ਨੂੰ ਜਿਹੜਾ ਜਿਵੇਂ ਹੁਣ ਮੰਨਿਆ ਜਾ ਰਿਹਾ ਕਿ ਜੇਕਰ BJP ਨੂੰ ਹੋ ਸਕਦਾ ਕਿ ਇਹ ਬਹੁਮਤ ਨਾ ਮਿਲੇ ਪਰ ਇਹ ਲਾਰਜੈਸਟ ਪਾਰਟੀ ਹੋ ਸਕਦੀ ਹੈ, ਤੇ ਉਦੋਂ ਵੀ ਗਡਕਰੀ ਸਾਹਿਬ ਦਾ ਨਾਮ ਚੱਲ ਰਿਹਾ ਸੀਗਾ ਕਿ ਹੋ ਸਕਦਾ ਕਿ ਗਡਕਰੀ ਸਾਹਿਬ ਗੱਠਜੋੜ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਬਣ ਸਕਦੇ ਨੇ। ਪਰ ਆਬਵੀਅਸਲੀ ਫਿਰ BJP ਨੂੰ ਤਾਂ ਕਾਫੀ ਜ਼ਿਆਦਾ ਸੀਟਾਂ ਆਈਆਂ ਤੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਰਹੇ। ਹੁਣ ਸਵਾਮੀ ਸਾਹਿਬ ਦੀ ਇੰਟਰਵਿਊ ਜਿਹੜੀ ਹੈ ਇਸ ਸਮੇਂ ਟੈਲੀਕਾਸਟ ਹੋਣੀ ਤੇ ਉਹਨਾਂ ਦੇ ਵੱਲੋਂ ਜਿਹੜੇ ਇਸ ਤਰੀਕੇ ਦੇ ਸਵਾਲ ਉਠਾਏ ਜਾਣੇ, ਇਹ ਕਾਫੀ ਅਹਿਮ ਆ, ਕਿਉਂਕਿ ਰਾਜਨੀਤੀ ਦੇ ਵਿੱਚ ਤੁਹਾਨੂੰ ਪਤਾ ਵੀ ਬਿਨਾਂ ਮਤਲਬ ਤੋਂ ਕੁਝ ਨਹੀਂ ਹੁੰਦਾ। ਤੇ ਜੇਕਰ ਇਸ ਸਮੇਂ ਚੋਣਾਂ ਤੋਂ ਪਹਿਲਾਂ ਦੀ ਹੋਈ ਇੰਟਰਵਿਊ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੀ ਆ ਉਹ ਨਸ਼ਰ ਹੁੰਦੀ ਆ, ਤੇ ਇਹਦੇ ਕਈ ਸਾਰੇ ਜਿਹੜੇ ਆ ਇਹਦੇ ਇਹਦੇ ਕਾਰਨ ਵੀ ਹੋ ਸਕਦੇ ਆ, ਇਹਦੇ ਕਈ ਕਈ ਸਾਰੇ ਨਤੀਜੇ ਵੀ ਹੋ ਸਕਦੇ ਆ, ਤੇ BJP ਦੀ ਇਨਫਾਈਟਿੰਗ ਵੀ ਹੋ ਸਕਦੀ ਆ, ਕਿਉਂਕਿ ਮੰਨਿਆ ਜਾ ਰਿਹਾ ਕਿ ਜਦੋਂ ਇਹ ਇਹਨਾਂ ਦੀ ਆਫਟਰ ਦੋ ਗੇੜਾਂ ਤੋਂ ਬਾਅਦ ਕੁਝ ਜਿਹੜੇ ਜਰਨਲਿਸਟ ਆ ਉਹਨਾਂ ਦਾ ਇਹ ਦਾਅਵਾ ਆ ਕਿ BJP ਦੇ ਅੰਦਰ ਵੀ ਗੱਲਾਂ ਬਾਤਾਂ ਹੋਈਆਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਲੈ ਕੇ ਜਾਂ ਕੇਂਦਰੀ ਲੀਡਰਸ਼ਿਪ ਨੂੰ ਲੈ ਕੇ। ਵੈਸੇ ਇਹ ਗੱਲ ਦੇਖਣ ਵਾਲੀ ਆ ਜੀ, ਜਦੋਂ ਇਹ ਤਾਂ ਹੁੰਦਾ ਹੀ ਆ ਜਦੋਂ ਕੋਈ ਵੀ ਆਗੂ ਜਦੋਂ ਹਾਰਨ ਲੱਗ ਪਵੇ ਤਾਂ ਉਹਦੀ ਲੀਡਰਸ਼ਿਪ ਚੈਲੰਜ ਹੋਣ ਲੱਗ ਪੈਂਦੀ ਆ, ਪਰ ਕਿਤੇ ਨਾ ਕਿਤੇ ਇਹ ਵੀ ਪਸੰਦ ਨਹੀਂ ਕੀਤਾ ਜਾਂਦਾ ਜਦੋਂ ਸਾਰੀ ਪਾਵਰ ਇੱਕੋ ਜਗ੍ਹਾ ਤੇ ਹੋ ਜਾਵੇ, ਕਿਸੇ ਵੀ ਮੁਲਕ ਦੇ ਲਈ ਵੈਸੇ ਚੰਗਾ ਵੀ ਨਹੀਂ ਹੁੰਦਾ। ਹੁਣ ਮੰਨਿਆ ਜਾਂਦਾ ਕਿ ਚਾਹੇ BJP ਆ ਚਾਹੇ ਕੇਂਦਰ ਸਰਕਾਰ ਆ, ਸਾਰੀ ਦੀ ਸਾਰੀ ਪਾਵਰ ਇਹ ਜਿਹੜੀ ਆ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਜੀ ਦੇ ਕੋਲ ਹੀ ਆ, ਹੋਰ ਕਿਸੇ ਦੇ ਕੋਲ ਹੈ ਨਹੀਂ। ਤੇ ਇਹਦਾ ਜਿਹੜਾ ਇਹ ਗੱਲ ਜਿਹੜੀ ਆ ਸੁਬਰਾਮਨੀਅਮ ਸਵਾਮੀ ਨੇ ਵੀ ਆਪਣੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ ਕਿ ਸਾਰੀ ਤਾਕਤ ਦਾ ਜਿਹੜਾ ਸਰਚਸ਼ਮਾ ਆ ਉਹ ਤਾਂ ਦੋ ਬੰਦਿਆਂ ਦੇ ਕੋਲ ਹੀ ਰਹਿ ਗਿਆ। ਤੇ ਸੋ ਇਹ ਜਿਹੜਾ ਇਹ ਤੋਂ ਬਾਅਦ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ ਜਾਂ ਹੁਣ ਕੀ, ਖਾਸ ਕਰਕੇ ਇਸੇ ਕਰਕੇ ਜਦੋਂ ਆਪਾਂ ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਤੀਸਰੇ ਗੇੜ ਦੀ ਜਿਹੜੀ ਆ VOTING ਆ ਉਹ ਬਹੁਤ ਜ਼ਿਆਦਾ ਅਹਿਮ ਰਹਿਣ ਵਾਲੀ ਆ। ਸੋ ਇਹਨਾਂ ਵਿਸ਼ਿਆਂ ਦੇ ਉੱਤੇ ਖੈਰ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ ਜੀ, ਤੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਰਹੇ ਹੋ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।